ਕਿੱਦਾਂ ਮਹਾਰਾਣੀ ਲੱਤ ਤੇ ਲੱਤ ਚੜਾ ਕੇ ਬੈਠੀ ਆ, ਕਿਤੇ ਕੰਮ ਕਰਦਾ ਕੋਈ ਫਿਕਰ ਫਾਕਾ ਨਹੀਂ ਆ। ਹੁਣ ਗੇਟ ਗਾੜੀ ਕੌਣ ਆ ਗਿਆ? ਇਹ ਤੇ ਮਾਰ ਕੇ ਆਈ ਸੀ। ਹਾਏ, ਕੌਣ ਵਾ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਕੀ ਹਾਲ ਜੀ? ਠੀਕ ਠਾਕ ਜੀ? ਹੋਰ ਪਰਿਵਾਰ ਆਪਣਾ ਸਭ ਠੀਕ ਠਾਕ ਹੈ ਹਲੇ?
ਬਸ ਵਧੀਆ, ਤੁਸੀਂ? ਠੀਕ ਠਾਕ ਜੀ।
ਤੁਸੀਂ ਗੇਟ ਹੀ ਬੜੇ ਮਾਰੇ ਹੁੰਦੇ ਆ ਤੁਹਾਡੇ ਤੇ ਗੇਟ ਹੀ।
ਨਹੀਂ, ਗੇਟ ਉਦਾਂ ਹੀ ਮਾਰਿਆ ਸੀ ਮੈਂ, ਅਜੇ ਤੁਹਾਨੂੰ ਲੱਗੀ ਸੀ ਫੋਨ ਕਰਨ, ਚੰਗਾ ਹੋਇਆ ਤੁਸੀਂ ਆਪੇ ਆ ਗਏ ਜੇ ਤੇ।
ਅੱਛਾ, ਚਲੋ ਹੋਰ ਕੀ ਹਾਲ ਸਾਬੀ ਹੋਣਾ ਦਾ?
ਆ ਜਾਓ ਘਰੇ।
ਠੀਕ ਠਾਕ ਆ?
ਹਾਂਜੀ, ਆ ਜਾਓ ਘਰ, ਵੇਖ ਲਓ ਸਾਬੀ ਦਾ ਹਾਲ।
ਚਲੋ
ਆਹ ਅੰਕਲ ਕਿਹੜੇ ਆ ਗਏ ਹੁਣ? ਅੱਗੇ ਤੇ ਕਦੀ ਘਰ ਆਏ ਨਹੀਂ, ਨਾ ਹੀ ਮੈਂ ਵੇਖੇ ਆ। ਹੁਣ ਪਤਾ ਨਹੀਂ। ਸਤਿ ਸ਼੍ਰੀ ਅਕਾਲ ਬੁਲਾ।
ਬੈਠੀ ਆ, ਚਾਚਾ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਰਿਵਾਜ ਨਹੀਂ ਹੈਗਾ ਤੁਹਾਡੇ ਪਿੰਡ ਦਾ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਬੇਟੇ, ਹੋਰ ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਤੇ ਮੰਮੀ ਮੈਂ ਕਿਹੜਾ ਕਦੀ ਚਾਚੇ ਨੂੰ ਵੇਖਿਆ?
ਆਜੋ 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 ਆਜੋ, ਕੋਈ ਨਹੀਂ। ਹੋਰ ਹੋਰ ਬੇਟਾ ਠੀਕ ਠਾਕ ਆ?
ਹਾਂਜੀ ਠੀਕ ਹੈ ਚਾਚਾ।
ਵਧੀਆ।
ਹਾਂਜੀ ਠੀਕ ਹੈ ਚਾਚਾ।
ਹਾਂ ਹਾਂ, ਆਜੋ। ਹੂੰ ਕੀ ਗੱਲ ਆ, ਬੜਾ ਲੰਮਾ ਪਿਆ ਵਾ ਹੈ?
ਭਾਜੀ ਬਹਿ ਜਾਓ।
ਬੈਠੇ ਬੈਠੇ ਕੀ ਗੱਲ ਵਾ ਹੈ?
ਸਾਬੀ ਪੁੱਤ, ਤੈਨੂੰ ਪਤਾ ਨਹੀਂ ਤੇਰਾ ਚਾਚਾ ਆਇਆ ਵਾ?
ਕੀ ਗੱਲ ਆ?
ਕੀ ਹੋਇਆ ਵਾ?
ਕੌਣ ਹੈ?
ਚਾਚਾ ਪੁੱਤ ਤੇਰਾ।
ਪੁੱਤ ਕੀ ਗੱਲ ਹੋਈ ਆ ਹੈ?
ਭਾਜੀ ਵੇਖੋ ਇਹਦੀ ਕੀ ਹਾਲਤ ਹੋ ਗਈ, ਹੁਣ ਤੇ ਮੇਰੇ ਕੋਲ ਵੇਖਿਆ ਵੀ ਨਹੀਂ ਜਾਂਦਾ।
ਤੇ ਤੁਸੀਂ ਦੱਸਿਆ ਕਿਉਂ ਨਹੀਂ ਪਹਿਲਾਂ ਮੈਨੂੰ?
ਦੱਸਣਾ ਕੀ ਸੀ ਭਾਜੀ, ਮੈਂ ਤੇ ਇਹਦੇ ਮਾਮੇ ਨੂੰ ਕੀਤਾ ਸੀ ਫੋਨ ਵੀ ਇਹਦੇ ਦਵਾਈ ਬਾਰੇ ਕੋਈ ਪਤਾ ਕਰ,
ਹੂੰ
ਤੇ ਉਹਨੇ ਦਵਾਈ ਬਾਰੇ ਤੇ ਪਤਾ ਕਰ ਲਿਆ ਵਾ। ਹੁਣ ਮੈਂ ਇਹ ਕਹਿੰਨੀ ਆ ਵੀ
ਬੇਟਾ ਕੀ ਗੱਲ ਵਾ? ਭੈਣ ਨੂੰ ਕਰ ਤਾਂ ਕਰ ਮੂੰਹ ਥੋੜਾ ਜਿਹਾ, ਕੀ ਗੱਲ ਹੋ ਗਈ ਆ ਹੈ?
ਮੰਮੀ ਮੈਂ ਬਾਹਰ।
ਉਹ ਮੇਰੀ ਗੱਲ ਸੁਣ, ਕਿੱਥੇ ਜਾਣਾ ਬਾਹਰ?
ਨਹੀਂ ਪੁੱਤ, ਬਾਹਰ ਨਹੀਂ ਜਾਣਾ। ਨਹੀਂ, ਬਾਹਰ ਜਾਣਾ, ਬਾਹਰ ਨਹੀਂ ਜਾਣਾ ਪੁੱਤ।
ਕਿੱਥੇ ਜਾਣਾ? ਇਹ ਕੀ ਹਾਲਾਤ ਬਣਾਤੇ ਭਾਬੀ, ਇਹ ਕੀ ਬਣਿਆ?
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਭਾਜੀ, ਹੋ ਕੀ ਗਿਆ ਇਹਨੂੰ ਏਡੀ ਛੇਤੀ। ਵੇਖੋ ਚੰਗਾ ਭਲਾ ਸੀ, ਤੁਸੀਂ ਆਉਂਦੇ ਹੀ ਕਿਹੜਾ ਨਹੀਂ ਆਉਂਦੇ ਅੱਗੇ।
ਇਹ ਤੇ ਐਵੇਂ ਜਿੱਦਾਂ ਡਿਪਰੈਸ਼ਨ ਵਿੱਚ ਚੱਲ ਗਿਆ ਕਿਸੇ ਸੋਚ ਦੇ ਵਿੱਚ ਆ ਕਿਸੇ ਡਿਪਰੈਸ਼ਨ ਹੀ ਤੇ
ਪਤਾ ਨੀ ਕਾਹਦੀ ਇੰਨੀ ਟੈਨਸ਼ਨ ਲੈ ਲਈ ਆ, ਕੀ ਕੀਤਾ ਵਾ ਕੀ ਨਹੀਂ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ ਭਾਜੀ।
ਉਹ ਕੀ ਗੱਲ ਹੋ ਗਈ ਆ?
ਦਵਾਈ ਖਾਣੀ ਦਵਾਈ।
ਦਵਾਈ ਕਾਹਦੀ? ਕਾਹਦੀ ਦਵਾਈ?
ਐ ਇਹੀ ਇੱਕੋ ਹੀ
ਚੰਗਾ ਭਲਾ ਹੁਣ ਹਰ ਬੱਚਾ ਹੈ ਤੂੰ, ਦਵਾਈ ਕਾਹਦੀ ਪੁੱਤ ਹੈ?
ਇੱਕ ਹੀ ਗੱਲ ਕਰੀ ਜਾਂਦਾ ਭਾਜੀ।
ਚਲੋ ਤੁਸੀਂ ਜਾਓ, ਦੋ ਕੁ ਮਿੰਟ ਮੈਂ ਪੁੱਛਦਾ ਨਹੀਂ ਕਰੀ।
ਇਦਾਂ ਨਹੀਂ ਸੁੱਤਰ ਆਉਣਾ, ਇਹ ਉਂਗਲ ਟੇਢੀ ਕਰਨੀ ਪੈਣੀ ਆ। ਇਹਨੇ ਤੇ ਮੈਨੂੰ ਸਮਝਿਆ ਭੋਲੀ, ਚੱਲ ਕੋਈ ਗੱਲ ਨਹੀਂ, ਜੇ ਮੈਂ ਰੋਕ ਲਾ ਕੇ ਤਰਲਾ ਮਿੰਨਤ ਕਰ ਲਿਆ ਵੀ ਚੱਲ ਕੋਈ ਗੱਲ ਨਹੀਂ, ਮੈਂ ਇਸੇ ਚੱਕਰ 'ਚ ਹਾਂ ਵੀ ਚੱਲ ਬੰਦਾ ਬਾਣੀ ਜਾਊ, ਬੰਦਾ ਬਾਣੀ ਜਾਊ ਹੈ, ਪਰ ਇਹਨੂੰ ਆ ਵੀ ਹੁਣੀ ਡਰਦੀ ਆ, ਮੈਨੂੰ ਡਰ ਕਾਹਦਾ ਵਾ? ਜਾਨੀ ਆ, ਕੁਛ ਨਾ ਕੁਛ ਤੇ ਹੋਊਗਾ ਹੀ ਨਾ। ਅੱਜ ਵੇਖੀ ਜਾਂਦੀ ਆ ਕੀ ਹੋ ਜਾਂਦਾ, ਨਾਲੇ ਕੁੜੀਆਂ ਸਾਂਭੂਗੀ, ਨਾਲੇ ਇਹਨੂੰ ਪਤਾ ਲੱਗੂਗਾ। ਇੱਕ ਦੋ ਦਿਨ ਚ ਪਤਾ ਲੱਗ ਜਾਣਾ ਇਹਨੂੰ, ਇਹਨੇ ਆਪ ਤਰਲੇ ਮਾਰਨੇ ਆ। ਇਹਨੇ ਬਣਾਇਆ ਪਖੰਡ। ਮੈਂ ਤੇ ਆਖਿਆ ਚੱਲ ਕੋਈ ਗੱਲ ਨਹੀਂ, ਜਾਊਂਗੀ ਹੋ ਕੇ ਆ ਜਾਊਂਗੀ, ਪਰ ਇਹਦੇ ਵਾਸਤੇ ਤੇ ਬਸ ਕੋਈ ਗੱਲ ਨਹੀਂ, ਚੱਲ ਨਾਲੇ ਦੋ ਦਿਨ ਰਹਿ ਕੇ ਆਉਂਗੀ, ਇਹਦੀ ਅਕਲ ਟਿਕਾਣੇ ਆਊਗੀ। ਇਹਨੇ ਮੈਨੂੰ ਸ਼ਦੈਣ ਹੀ ਸਮਝਿਆ। ਗਾਸ਼ ਤੇ ਇਹਨੂੰ ਕੱਪੜੇ ਵੇਖ ਕੇ ਪੈ ਜਾਣੀ ਆ ਕਿ ਬੈਗ ਭਰਿਆ ਵਾ, ਹੈ ਰਹਿਣ ਚੱਲੀ ਆ। ਨਹੀਂ ਏਦਾਂ। ਇਹਨੇ ਕਿਹੜੇ ਮੈਨੂੰ ਚੈੱਕ ਦੇ ਕੇ ਤੋਰਨੇ ਆ। ਇਹਨਾਂ ਦਾ ਤੇ ਇਹੋ ਹੀ ਹਾਲ ਰਹਿਣਾ, ਕਿਰਾਇਆ ਭਾੜਾ ਹੈਗਾ ਵਾ, ਬਸ ਠੀਕ ਆ, ਕੋਈ ਗੱਲ ਨਹੀਂ, ਸਰ ਜਾਣਾ। ਨਾ ਦਵੇ, ਉੱਲੀ ਲੱਗਣੀ ਇਹਦੇ ਪੈਸਿਆਂ ਨੂੰ ਵੀ। ਹੱਦ ਹੀ ਹੋਈ ਆ ਕਿਤੇ, ਜਿੰਨੇ ਪਿਆਰ ਨਾਲ ਚੱਲੋ ਨਾ ਓਨਾ ਹੀ ਸਿਰ ਤੇ ਚੜ੍ਹਦੇ ਮੇਰੇ। ਇਹ ਤਾਂ ਇਰਾਦਾ ਵਾ ਚੱਲ ਕੋਈ ਗੱਲ ਨਹੀਂ, ਇੰਨਾ ਕੁ ਕਹਿ ਲਿਆ ਕੀ ਹੋ ਚੱਲਿਆ। ਜੋ ਦੋ ਦਿਨ ਕਰਨਾ ਪਿਆ ਨਾ ਡੰਗਰਾਂ ਦਾ ਵੀ ਨਾਲ, ਇਹ ਤੇ ਘਰੇ ਹੀ ਕੂਚਾ ਕੂਚੀ ਬਸ ਰਸੋਈ 'ਚ ਕਰ ਲਈ, ਚਲੋ ਜੀ ਹੋ ਗਿਆ। ਹੁਣ ਵੇਖੀ ਕੀ ਬਣਦਾ ਇਹਦਾ।
ਪੁੱਤ ਕੀ ਗੱਲ ਵਾ? ਮੈਨੂੰ ਦੱਸ ਕੱਲੇ ਨੂੰ। ਨਹੀਂ ਮੰਮੀ ਨੂੰ ਦੱਸਣੀ, ਮੈਨੂੰ ਦੱਸ ਕੀ ਗੱਲ ਵਾ, ਗੱਲ ਕੀ ਆ? ਮੈਨੂੰ ਤਾਂ ਦੱਸ ਸਕਦਾ ਕਿ ਨਾ ਕੀ ਗੱਲ ਵਾ?
ਬੰਦਾ ਮਾਰਤਾ, ਬੰਦਾ ਬੰਦਾ ਬੰਦਾ।
ਕਿਹੜਾ ਬੰਦਾ ਮਾਰਤਾ ਤੂੰ? ਇਹਨੇ ਬੰਦਾ ਮਾਰਨ ਵਾਲਾ ਹੈਗਾ ਏ ਤੂੰ? ਬੰਦਾ ਮਾਰਨ ਵਾਲਾ ਤਾਂ ਹੈ- ਮਤਲਬ ਹੀ ਕੋਈ ਨਹੀਂ ਤੇਰਾ।
ਦਵਾਈ ਦਵਾਈ ਖਾਣੀ, ਬੰਦਾ ਮਾਰਤਾ ਬੰਦਾ।
ਕਾਹਦੀ ਦਵਾਈ ਖਾਣੀ ਤੇ ਦੱਸ ਪਹਿਲਾਂ ਮੈਨੂੰ ਤੂੰ, ਦਵਾਈ ਕਾਹਦੀ ਖਾਣੀ ਆ? ਹੈਂ?
ਬਾਹਰ ਜਾਣਾ।
ਤੇ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣ ਦੇਣਾ ਤੈਨੂੰ। ਉਹ ਪਹਿਲਾਂ ਆਪਣੀ ਮੰਮੀ ਵੱਲ ਵੇਖ, ਉਹਦੇ ਕੀ ਹਾਲਾਤ ਆ? ਹੈਂ? ਕੁੜੀ ਲਿਆਂਦੀ ਆ ਵਿਆਹ ਕੇ, ਉਹ ਕਿੱਥੇ ਜਾਊਗੀ ਜਿੱਦਾਂ ਇੱਦਾਂ ਕਰਦਾ ਰਿਹਾ ਤੇ? ਹੈਂ? ਮੈਂ ਕਹਿੰਦਾ ਆ ਮਹਾਂ ਤੇ ਫੇਰ ਤੇਰਾ ਘਰ ਵਸਿਆ ਦੁਬਾਰਾ। ਕਾਕਾ ਮੂੰਹ ਕਰ ਮੇਰੇ ਵੱਲ, ਮੈਂ ਤੈਨੂੰ ਪੁੱਛਦਾ ਆ। ਹੈਂ? ਮੈਂ ਤੇ
ਡਰ ਲੱਗਦਾ।
ਵੈ ਵੈਸੇ ਡਰ ਤੈਨੂੰ ਕਾਹਦਾ ਲੱਗਦਾ? ਹੈਂ?
ਮੈਂ ਜਾਣਾ ਵਾ, ਜਾਣਾ।
ਨਹੀਂ ਜਾਣਾ ਤੂੰ ਕਿੱਥੇ ਆ? ਡਰ ਕਾਹਦਾ ਲੱਗਦਾ ਤੈਨੂੰ? ਅੱਬਾ ਸਾਡੇ ਕੋਲ ਭੱਜੇਗਾ ਬਦੋ ਬਦੀ? ਨਹੀਂ ਨਹੀਂ, ਮਤਲਬ ਹੀ ਕੋਈ ਨਹੀਂਗਾ ਤੂੰ ਭੱਜੇਗਾ। ਚੱਲ ਤੈਨੂੰ ਫਿਰ ਖੜਦੇ ਆ ਕਿਸੇ ਡਾਕਟਰ ਕੋਲ। ਹੈਲੋ, ਦਵਾਈ ਲੈਣੀ ਹੈ ਨਾ?
ਦਵਾਈ ਖਾਣੀ ਦੇ ਦੇ ਦੋ, ਦੋ ਗੋਲੀ, ਦੋ ਗੋਲੀ।
ਗੋਲੀਆਂ ਦਿੰਦੇ ਆ, ਦਿੰਦੇ ਆ ਕਿ ਡਾਕਟਰ ਚੰਗੇ ਕੋਲ ਵਿਖਾਲਦੇ ਆ, ਵਿਖਾਲਦੇ ਆ ਚੰਗੀ ਤਰ੍ਹਾਂ, ਕੋਈ ਗੱਲ ਨਹੀਂ ਗੀ।
ਯਾਰ ਚੰਗਾ ਕੰਮ ਹੋਇਆ ਤੇਰੇ ਨਾਲ ਇਹ, ਹੂੰ ਚੰਗੀ ਗੱਲ ਬਣੀ ਇਹ ਘਰ ਦੇ ਵਿੱਚ। ਪੁੱਤ ਤੈਨੂੰ ਡਰ ਕਾਹਦਾ ਲੱਗਦਾ? ਮੈਂ ਤੇਰੇ ਕੋਲ ਹੈਗਾ। ਹੈਂ, ਕਾਹਦਾ ਡਰ ਵਾ ਤੈਨੂੰ?
ਆ ਲਓ ਭਾਜੀ ਪਾਣੀ ਪੀ ਲਓ।
ਪਾਣੀ ਤੇ ਭਾਬੀ ਪੀ ਲੈਂਦੇ ਆ ਚਲੋ, ਪਰ ਪਾਣੀ ਦਾ ਤੇ ਕੋਈ ਵਾਸਤਾ ਨਹੀਂ ਰਹਿ ਗਿਆ। ਇਹ ਕੀ ਬਣ ਗਿਆ? ਮੈਨੂੰ ਤੇ ਪਾਣੀ ਵਾਲੀ ਤੇ ਕਹਾਣੀ ਕੋਈ ਨਹੀਂ ਰਹਿ ਗਈ।
ਬੰਦ
ਮੈਨੂੰ ਤੇ ਆਪ ਨਹੀਂ ਭਾਜੀ ਸਮਝ ਆਉਂਦੀ ਵੀ ਕਰਾਂ ਕੀ।
ਕਰਾਂ ਕੀ ਤੇ ਹੁਣ ਕੋਈ ਇਹਦਾ ਦਵਾਈ ਦਾ ਕੋਈ ਡਾਕਟਰ ਕਿਸੇ ਨੂੰ ਵਿਖਾਲਣ ਦਾ ਕੋਈ ਚਾਰਾ ਕੀਤਾ?
ਹਾਂਜੀ ਭਾਜੀ ਕੀਤਾ ਸੀ, ਹੁਣੇ ਤੇ ਮਾਮੇ ਨੂੰ ਫੋਨ ਲਾਇਆ ਸੀ।
ਅੱਛਾ
ਉਹਨੇ ਡਾਕਟਰ ਦਾ ਪਤਾ ਕੀਤਾ ਵਾ, ਕਹਿੰਦਾ ਦੇਸੀ ਦਵਾਈ ਖਵਾਲ ਦਿੰਨੇ ਆ।
ਅੱਛਾ ਅੱਛਾ, ਦੇਸੀ ਦਵਾਈ ਤੇ ਆਇਆ ਕੋਈ ਬਣਿਆ ਪ੍ਰੋਗਰਾਮ, ਇਹ ਮਾਮੇ ਦੇ ਨੇ ਕੀਤਾ ਵਾ।
ਹਾਂਜੀ।
ਚਲੋ ਆਓ ਫਿਰ ਵਿਚਾਰ ਕਰਦੇ ਹਾਂ ਕਿ ਬਾਹਰ ਬਹਿ ਕੇ ਦੋ ਮਿੰਟ ਫਿਰ ਵਿਚਾਰ ਕਰਦੇ ਹਾਂ, ਕੋਈ ਗੱਲ ਨੀ। ਪੈ ਇੱਥੇ ਲੰਮਾ ਪੈ ਜਾ, ਲੰਮਾ ਪੈ ਜਾ ਥੱਲੇ ਮੰਜੇ ਦੇ ਉੱਤੇ।
ਨਹੀਂ ਚੱਲਿਆ, ਮੈਂ ਚੱਲਿਆ।
ਨਹੀਂ ਜਾਣਾ ਤੈਨੂੰ ਕਿਹਾ ਕਿਤੇ ਜਾਣਾ ਕਿੱਥੇ ਆ? ਲੰਮਾ ਪੈ ਥੱਲੇ, ਪੈ ਜਾ ਲੰਮਾ ਇੱਥੇ, ਆ ਲੱਤਾਂ ਸਿੱਧੀਆਂ ਕਰ ਆਪਣੀਆਂ ਇਹਨੂੰ। ਚਲੋ ਆ ਜਾਓ।
ਤੂੰ ਕਿੱਥੇ ਚੱਲੀ ਆ? ਕਿੱਧਰ ਨੂੰ ਬੈਗ ਚੁੱਕਿਆ ਈ ਓ?
ਹੋ ਸਕਦਾ ਮੈਂ ਇੱਥੇ ਹੀ ਹੋਵਾਂ, ਤੁਸੀਂ ਪਹਿਲਾਂ ਹੀ ਵਹਿਮ ਪੈ ਗਿਆ, ਪਹਿਲਾਂ ਹੀ ਵਹਿਮ ਪੈ ਗਿਆ ਵਾ।
ਇੱਥੇ ਕਿਉਂ ਆ? ਬੈਗ 'ਚ ਕੀ ਪਾਇਆ ਈ ਓ? ਦੱਸ ਦੇ ਮੈਨੂੰ। ਪੈ ਗਿਆ ਮੈਨੂੰ, ਬੈਗ 'ਚ ਕੀ ਪਾਇਆ ਈ? ਐਡਾ ਹਰਾ ਥੈਲਾ ਫੜ ਲਿਆ ਵਾ।
ਕੁਛ ਨਹੀਂ ਆ, ਦੋ ਸੂਟ ਹੀ ਪਾਏ ਆ, ਪਿੰਡ ਨੂੰ ਚੱਲੀ ਆ।
ਕਿ ਪਿੰਡ ਕੀ ਆ?
ਮੈਂ ਤੁਹਾਨੂੰ ਦੱਸਣ ਹੀ ਲੱਗੀ ਹਾਂ, ਤੁਸੀਂ ਐਵੇਂ ਗਰਮ ਨਾ ਹੋਈ ਜਾਓ।
ਗਰਮ ਕਿਸ ਤਰ੍ਹਾਂ ਨਾ ਹੋਵਾਂ?
ਤੁਸੀਂ ਜਦੋਂ ਮੈਨੂੰ ਪਿਆਰ ਨਾਲ ਪੁੱਛਿਆ ਕਿੰਨੀ ਵਾਰੀ ਤੁਹਾਨੂੰ ਮੈਂ ਕਿਹਾ, ਤੁਸੀਂ ਮੈਨੂੰ ਨਹੀਂ ਜਾਣ ਦਿੰਦੇ ਤੇ ਫਿਰ ਮੈਂ ਕੀ ਕਰਾਂ?
ਉੱਥੇ ਕੋਈ ਵਿਆਹ ਧਰਿਆ ਵਾ?
ਨਹੀਂ ਵਿਆਹ ਧਰਿਆ ਤਾਂ ਬੜਾ ਚਿਰ ਹੋ ਗਿਆ ਵਾ, ਜਾ ਸਕਦੀ ਆ ਮੈਂ।
ਕਿਉਂ, ਕੀ ਗੱਲ, ਇੱਥੇ ਨੀ ਤੇਰਾ ਕੰਮ ਕਾਰ ਕੋਈ ਹੈਗਾ?
ਕੰਮ ਕਾਰ ਹੈਗਾ, ਮੈਂ ਦੋ ਦਿਨ ਰਹੂੰਗੀ, ਆ ਜਾਊਂਗੀ। ਨਾਲੇ ਤੁਸੀਂ ਕਹਿੰਦੇ ਨਾ ਮੈਂ ਸਾਂਭ ਲੂੰਗੀ, ਕਰ ਲੂੰਗੀ, ਤੁਸੀਂ ਮੈਨੂੰ ਜ਼ਿਆਦਾ ਹੀ ਦਬਾਤਾ ਵਾ ਤੇ ਵੇਖ ਲਓ ਸਾਂਭ ਕੇ, ਨਾਲੇ ਤੁਹਾਡਾ ਚਾਅ ਲੱਥ ਜੂਗਾ।
ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ, ਚੁੱਪ ਕਰਕੇ ਆਪਣੇ ਘਰ ਬਹਿ ਜਾ।
ਤੁਸੀਂ ਮੈਨੂੰ ਹੁਣ ਰੋਕ ਲਓ, ਜਦੋਂ ਮੈਂ ਤੁਹਾਨੂੰ ਮੈਂ ਪੇਕੇ ਹੀ ਚੱਲੀ ਆ, ਮੈਂ ਕਿਤੇ ਭੱਜ ਤੇ ਨਹੀਂ ਚੱਲੀ।
ਮੈਨੂੰ ਕੀ ਪਤਾ ਪੇਕੇ ਚੱਲੀ, ਕਿੱਥੇ ਚੱਲੀ ਆ ਤੂੰ? ਪਾ ਲਿਆ ਤੂੰ ਅਹ, ਬੁਕਸੀ ਜੀ ਮੋਢੇ ਤੇ।
ਉਹ ਤੇ ਫਿਰ ਕੋਈ ਗੱਲ ਨਹੀਂ, ਕਹੀ ਜਾਓ ਤੁਸੀਂ ਜੋ ਕਹਿਣਾ। ਮੈਂ ਬੜੇ ਦਿਨ ਹੋ ਗਏ ਆ ਪਿਆਰ ਨਾਲ ਪੁੱਛਣ ਡਈ ਆ, ਠੀਕ ਆ ਨਾ?
ਅੱਛਾ, ਤੇ ਹੁਣ ਤੂੰ ਇਹ ਲੱਗੀ ਮੇਰੇ ਨਾਲ ਲੜਨ।
ਲੜਨੇ ਲੜਾਈ ਤੋਂ ਬਿਨਾਂ ਗੱਲ ਹੀ ਨਹੀਂ ਬਣਨੀ। ਜਦੋਂ ਤੁਹਾਨੂੰ ਮੈਂ ਰੋਜ਼ ਕਹਿੰਨੀ ਆ ਤਾਂ ਤੁਸੀਂ ਉਹ ਗੱਲ ਤੇ ਆਉਂਦੇ ਹੀ ਨਹੀਂ।
ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ ਤੇਰੇ, ਜਿਹੜੀ ਤੂੰ ਲੜਾਈ ਲੜਾਈ ਦੀ ਗੱਲ ਕਰ ਲਈ ਆ।
ਮੈਂ ਬੜਾ ਪਿਆਰ ਨਾਲ ਮੰਮੀ ਰਹਿ ਰਹਿ ਕੇ ਵੇਖ ਲਿਆ ਵਾ, ਪਰ ਤੁਸੀਂ ਉਹ ਗੱਲ ਤੇ ਆਉਂਦੇ ਹੀ ਨਹੀਂ, ਤੁਸੀਂ ਪਿਆਰ ਨੂੰ ਸਮਝਦੇ ਹੀ ਨਹੀਂ।
ਮੈਂ ਕਿਹਾ ਤੇਰੀ ਮਾਂ ਨੇ ਚੰਗੀ ਅਕਲ ਨਹੀਂ ਦੇਣੀ, ਜਾ ਚਲੀ ਜਾ ਭਾਵੇਂ ਸ਼ੱਕ ਦਿੱਤੀ।
ਕੋਈ ਗੱਲ ਨਹੀਂ, ਜੇ ਮੰਮੀ ਨੇ ਚੰਗੀ ਅਕਲ ਨਹੀਂ ਨਾ ਦੇਣੀ ਤੇ ਇੰਨਾ ਚਿਰ ਹੋ ਗਿਆ ਵਸਦੀ ਨੂੰ, ਜੇ ਮਾਂ ਫਿਰ ਉਹੋ ਜਿਹੀ ਹੁੰਦੀ ਤੇ ਘਰ ਬਿਠਾ ਲੈਂਦੀ।
ਤੇ ਅੱਗੇ ਕੀ ਕਰਦੀ ਆ? ਮੈਂ ਹੀ ਜ਼ਰੂਰਤ ਨਾਲ ਤੈਨੂੰ ਇੱਥੇ ਰੱਖਣ ਡਈ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਜ਼ਰੂਰਤ ਨਾ ਰੱਖਣ ਦੇ ਨਾ, ਹੁਣ ਉਹਨਾਂ ਨੂੰ ਦੋ ਦਿਨ ਰੱਖ ਲਓ, ਮੈਂ ਰਹਿ ਕੇ ਆ ਜਾਊਂਗੀ। ਬੋਲੀ ਜਾਓ।
ਚੁੱਪ ਕਰਕੇ ਤੇ ਇੱਧਰ ਬਹਿ ਜਾ ਰਮਾਨ ਨਾਲ।
ਨਹੀਂ ਤੁਸੀਂ ਕੋਈ ਨਹੀਂ, ਤੁਹਾਡਾ ਤੇ ਤੁਹਾਡਾ ਇਹੋ ਹਾਲ ਰਹਿਣਾ ਵਾ।
ਤੈਨੂੰ ਮੈਂ ਆਖਿਆ ਇੱਧਰ ਆ ਜਾ। ਹਾਏ, ਆ ਤੇ ਪਾਸਾ ਹੀ ਪਲਟ ਗਿਆ। ਦੱਸ ਹੁਣ ਮੈਂ ਕੀ ਕਰਾਂ? ਹੈਂ, ਨਹੀਂ ਮਨਜੀਤ, ਹਾਏ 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 ਹਾਏ, ਨਹੀਂ ਮਨਜੀਤ, ਦੌੜੀ ਦੌੜੀ, ਮੇਰੇ ਢਿੱਡ 'ਚ ਪੀੜ ਹੋਣ, ਮੈਂ ਮਰ ਗਈ। ਹਾਏ ਨੀ ਮੈਨੂੰ ਬਚਾ ਲਾ।
ਨਹੀਂ ਆ ਜਾ, ਨਹੀਂ ਆ ਜਾ। ਹਾਏ ਹਾਏ ਮੈਂ ਮਰ ਗਈ ਓ। ਹਾਏ ਨਹੀਂ ਮੇਰੇ ਢਿੱਡ 'ਚ ਪੀੜ, ਹਾਏ ਮੈਂ ਮਰ ਚੱਲੀ ਓ।
ਕੀ ਗੱਲ ਹੋ ਗਈ ਆ? ਕੀ ਹੋ ਗਿਆ ਵਾ?
ਮੇਰੇ ਢਿੱਡ 'ਚ ਪੀੜ ਹੋਣ ਡਈ ਓ, ਪਤਾ ਨਹੀਂ ਕੀ ਹੋਇਆ।
ਕੀ ਹੋ ਗਿਆ ਵਾ?
ਨਹੀਂ ਮੈਨੂੰ ਬਚਾ ਲਾ। ਨਹੀਂ।
ਅੱਗੇ ਤੇ ਕਦੀ ਹੋਈ ਨਹੀਂ ਆ।
ਹੁਣ ਆ ਗਈ ਉਹ। ਹੂੰ ਚੰਗਾ ਕੰਮ ਕੀਤਾ ਨਾ, ਮੁੰਡਾ ਅੰਦਰ ਪਾ ਕੇ ਬੁਰਾ ਹਾਲਤ ਕੀਤੀ ਮੁੰਡੇ ਦੀ। ਚਲੋ ਕਰਦੇ ਆ ਕੋਈ ਚਾਰਾ ਜੋਰੀ ਇਹਦੇ ਵਾਸਤੇ ਵੀ। ਹੋ ਵਾਹਿਗੁਰੂ ਵਾਹਿਗੁਰੂ ਜੀ। ਬੈਠੇ ਬੈਠੇ ਬਹਿ ਜਾਓ, ਤੁਸੀਂ ਵੀ ਲਿਆਓ ਕੁਰਸੀ।
ਹਾਂਜੀ ਭਾਜੀ ਦੱਸੋ।
ਇਸ ਰੋਗ ਦਾ ਨਾ ਡਾਕਟਰ ਵਾ ਬਟਾਲੇ ਇੱਕ ਡਾਕਟਰ ਵਾ ਨਿਤੀਸ਼ ਮੋਹਨ, ਅਰਬਨ ਸਟੇਟ ਦੇ ਵਿੱਚ ਇੱਕ, ਤੇ ਉਹ ਇਸ ਰੋਗ ਦਾ ਡਾਕਟਰ ਆ ਜਿਹੜਾ ਇਹਨਾਂ ਮੁੰਡੇ ਨੂੰ ਇਹ ਰੋਗ ਬਣ ਗਿਆ ਹੈ।
ਹਾਂਜੀ।
ਤੇ ਮੈਨੂੰ ਤੇ ਇਹ ਸਮਝ ਨਹੀਂ ਲੱਗੀ ਵੀ ਤੁਸੀਂ ਕਰਦੇ ਕਿ ਰਹੀ ਹੋ ਸਾਰਾ ਪਰਿਵਾਰ ਬਹਿ ਕੇ ਘਰ ਦੇ ਵਿੱਚ ਇੱਥੇ।
ਪਰਿਵਾਰ ਭਾਜੀ ਹੈ ਕਿਹੜਾ ਵਾ, ਤੁਹਾਨੂੰ ਪਤਾ ਵਾ, ਇਹਦੇ ਚਾਚੇ ਨੂੰ ਕਈ ਵਾਰੀ ਕਿਹਾ ਵਾ, ਉਹ ਤੇ ਆਉਂਦਾ ਹੀ ਨਹੀਂ ਸਾਡੇ ਘਰ।
ਉਹ ਤੇ ਮੈਨੂੰ ਮਿਲਿਆ ਇੱਕ ਦਿਨ, ਉਹ ਮੈਨੂੰ ਕਹਿੰਦਾ ਮੈਂ ਨਹੀਂ ਜਾਣਾ। ਤੇ ਮੈਂ ਕਿਹਾ ਕਾਰਨ? ਆਂਦਾ ਸੀ ਮੇਰਾ ਭਰਾ ਉਹਨਾਂ ਬਾਹਰ ਕੱਢਤਾ ਤੇ ਮੈਂ ਨਹੀਂ ਜਾ ਸਕਦਾ। ਮੈਂ ਕਿਹਾ ਚਲੋ ਠੀਕ ਆ ਫਿਰ ਤੇਰੀ ਮਰਜ਼ੀ, ਜਾ ਤੂੰ ਜ਼ਰੂਰ। ਤੇ ਆਉਣ ਦਾ ਵਿਚਾਰ ਮੇਰਾ ਵੀ ਕੋਈ ਨਹੀਂ ਤੁਹਾਡੇ ਵੱਲ ਇੱਥੇ, ਮੇਰਾ ਵਿਚਾਰ ਭਾਬੀ ਤੁਹਾਡੇ ਵੱਲ ਕੋਈ ਨਹੀਂ ਆਉਣ ਦਾ।
ਭਾਜੀ ਐਦਾਂ ਤੇ ਤੁਸੀਂ ਨਾ ਨਾ ਕਹੋ, ਜੇ ਤੁਸੀਂ ਨਾ ਆਓ, ਉਹ ਨਾ ਆਵੇ, ਫਿਰ ਆਵੇ ਕੌਣ?
ਚਲੋ ਉਹ ਤੇ ਫਿਰ ਆਉਣਾ ਪੈਣਾ ਸਾਨੂੰ, ਸਾਡਾ ਤਾਂ ਫੈਮਿਲੀ ਹੋਈ, ਸਾਡਾ ਪਰਿਵਾਰ ਜੋ ਹੋਇਆ ਫਿਰ ਇਹ। ਸਾਨੂੰ ਦੁੱਖ ਵਾ, ਸਾਨੂੰ ਦੁੱਖ ਕਰਕੇ ਤੇ ਆਉਣਾ ਪੈਣਾ ਨਾ ਇੱਥੇ।
ਆ ਤੇ ਫਿਰ ਉਹ ਤੇ ਮੈਂ ਮੰਨਦੀ ਆ, ਆਪਣਿਆਂ ਨੂੰ ਜੀਆਂ ਨੂੰ ਦੁੱਖ ਹੁੰਦਾ ਵਾ, ਦੂਜਾ ਬੰਦਾ ਕਿਹੜਾ ਵਾ ਜਿਹੜਾ ਦੁੱਖ ਕਰਦਾ ਵਾ।
ਹਾਂ ਚਾਚਾ ਜੀ ਚਾਹ। ਆ ਲਓ ਮੰਮੀ।
ਚਾਹ ਤਾਂ ਬੇਟਾ ਹੁਣੇ ਪੀਤੀ ਹਜੇ। ਬੇਟਾ ਤੂੰ ਵੀ ਲੈ ਆ ਕੁਰਸੀ ਇੱਥੇ, ਪੜ੍ਹੀ ਲਿਖੀ ਆ ਧੀ ਆ, ਤੂੰ ਵੀ ਇੱਥੇ ਬਹਿ।
ਲੈ।
ਚਲੋ ਭਾਜੀ ਹੁਣ ਤੁਸੀਂ ਸੋਚੋ ਨਾ ਇਹਨੂੰ ਕਿੱਥੇ ਖੜਨਾ, ਕਿੱਦਾਂ ਦਵਾਈ ਲਿਆਉਣੀ ਆ, ਉਹ ਤੇ ਤੁਸੀਂ ਖੜ ਸਕਦੇ ਜੇ, ਹੁਣ ਮੈਂ ਕਿੱਦਾਂ ਇਹਨੂੰ ਕੱਲੀ ਨੂੰ ਲੈ ਕੇ ਤੁਰੇ ਫਿਰਨਾ ਵਾ।
ਮੈਂ ਖੜੂੰਗਾ ਹੁਣ, ਕਰਨਾ ਪੈਣਾ ਕੋਈ ਨਾ ਕੋਈ ਪ੍ਰੋਗਰਾਮ ਇਹਦਾ ਜਾਣ ਦਾ, ਚਾਰਾ ਕਰਨਾ ਪੈਣਾ, ਜ਼ਰੂਰੀ ਕਰਨਾ ਪੈਣਾ। ਤੇ ਦਵਾਈ ਜਿਹੜੀ ਇਹਦੇ ਮਾਮੇ ਨੇ ਲਿਆਉਣੀ ਆ ਉਹ ਦੇਸੀ ਦਵਾਈ ਆ?
ਆਹੋ ਤੁਹਾਨੂੰ ਮੈਂ ਕਿਹਾ ਅੱਗੇ ਵੀ ਦੱਸਿਆ ਵੀ ਦੇਸੀ ਆ ਦਵਾਈ।
ਨਹੀਂ, ਦੇਸੀ ਦਵਾਈ ਨਾਲ ਨਹੀਂ ਕੋਈ ਫਰਕ ਪੈਣਾ ਇਹਨੂੰ। ਦੇਸੀ ਦਵਾਈ ਦਾ ਤੇ ਅਸਰ ਹੀ ਬਹੁਤ ਲੰਮੇ ਚਿਰਾਂ ਸਮੇਂ ਬਾਅਦ ਹੋਣਾ। ਜਿਹੜੀ ਅੰਗਰੇਜ਼ੀ ਦਵਾਈ ਆ ਇਹਨੇ ਕੰਮ ਕਰਨਾ ਇਹ ਨੁਕਸ ਦੇ ਉੱਤੇ।
ਉਹੀ ਨਾ ਭਾਜੀ, ਜਿੰਨੀ ਵੀ ਛੇਤੀ ਹੋਇਆ ਜਾਂਦਾ ਨਾ ਓਨੀ ਛੇਤੀ ਇਹਨੂੰ ਕਿਤੇ ਨਾ ਕਿਤੇ ਲੈ ਜਾਓ।
ਹਾਂ, ਤੇ ਇਹਨੂੰ ਸਾਬੀ ਨੂੰ ਹੋਇਆ ਕਿੰਨਿਆਂ ਕੁ ਦਿਨਾਂ ਦਾ ਇਹਨੂੰ ਇੱਦਾਂ?
ਅਜੇ ਇੰਨੇ ਦਿਨ ਨਹੀਂ ਹੋਏ, ਮੈਂ ਕਿਹਾ ਚਾਰ ਪੰਜ ਦਿਨ ਹੀ ਹੋਏ ਆ।
ਤੇ ਸੋਚ ਇਹਨੇ ਕੀ ਲਿਆ, ਕੀ ਸੋਚਦਾ ਰਿਹਾ, ਕੀ ਸੋਚਦਾ ਰਿਹਾ ਦੱਸੋ?
ਪਤਾ ਨਹੀਂ ਭਾਜੀ।
ਚੰਗੇ ਭਲੇ ਤੁਸੀਂ ਹੈਗੇ ਹੀ ਹੋ ਸਾਰੇ, ਕੋਈ ਗੱਲ ਕਰਨ ਵਾਲੀ ਨਹੀਂ ਐਡੀ ਵੱਡੀ।
ਭਾਜੀ ਸੋਚਿਆ ਤੇ ਕੁਛ ਨਹੀਂ ਆ, ਗਾੜੀ ਉਹਦੇ ਦਿਲ ਦਾ ਮੈਨੂੰ ਪਤਾ ਨਹੀਂ ਵੀ।
ਹੂੰ ਪੁੱਤ ਤੇਰੇ ਨਾਲ ਤਾਂ ਨਹੀਂ ਗੱਲ ਹੋਈ ਕੋਈ?
ਨਹੀਂ ਚਾਚਾ ਜੀ, ਮੇਰੇ ਨਾਲ ਤਾਂ ਕੋਈ ਗੱਲ ਵੀ ਨਹੀਂ ਹੋਈ।
ਹਾਂ, ਕੋਈ ਕਈ ਵਾਰੀ ਛੋਟੀ ਮੋਟੀ ਗੱਲ ਹੋ ਗਈ ਹੋਵੇ ਤੁਹਾਡੀ ਆਪਸ ਵਿੱਚ ਕੋਈ।
ਮੈਨੂੰ ਨਹੀਂ ਪਤਾ ਕੀ ਗੱਲ ਹੋਈ ਕੀ ਨਹੀਂ। ਚਾਚਾ ਜੀ, ਮੈਂ ਤੇ ਜਦੋਂ ਦੀ ਇੱਥੇ ਵਿਆਹੀ ਆਈ ਉਦੋਂ ਦੀਆਂ ਹੀ ਦਵਾਈਆਂ ਖਾਂਦੇ, ਮੈਨੂੰ ਤਾਂ ਪਤਾ ਨਹੀਂ ਕਾਹਦੀਆਂ ਖਾਂਦੇ, ਸਵੇਰੇ ਵੀ ਤੇ ਸ਼ਾਮੀ ਵੀ। ਮੈਨੂੰ ਤਾਂ ਅੱਜ ਤੱਕ ਮੰਮੀ ਨੇ ਉਹ ਨਹੀਂ ਦੱਸਿਆ।
ਭਾਜੀ ਤੁਹਾਨੂੰ ਪਤਾ ਹੀ ਆ ਕਾਹਦੀ ਦਵਾਈ ਖਾਂਦਾ ਸਾਬੀ, ਕਾਹਦੀ ਨਹੀਂ ਖਾਂਦਾ।
ਹੂੰ
ਮੈਂ ਇਹਦੀ ਕੋਈ ਕੀ ਲੁਕਾ ਰੱਖਿਆ ਵਾ? ਸਾਰੀ ਗੱਲ ਦੱਸਦੀ, ਫਿਰ ਵੀ ਮੈਨੂੰ ਇਹ ਗੱਲ ਕਹਿੰਦੀ ਆ।
ਨਹੀਂ ਬੇਟਾ, ਤੇਰਾ ਵੀ ਘਰ ਵਾ ਤੇ ਲੁਕਾ ਤੇ ਕੋਈ ਨਹੀਂ ਰੱਖਿਆ ਜਾ ਸਕਦਾ ਕਿਸੇ ਵੀ ਤਰ੍ਹਾਂ ਦਾ। ਤੇ ਦਵਾਈ ਜਿਹੜੀ ਖਾਂਦਾ ਵਾ, ਚਲੋ ਕੋਈ ਛੋਟੀਆਂ ਮੋਟੀਆਂ ਦਵਾਈਆਂ ਤੇ ਚੱਲਦੀਆਂ ਰਹਿੰਦੀਆਂ, ਹਰ ਇੱਕ ਨੂੰ ਲੱਗੀਆਂ ਵਾ ਉਹ ਤਾਂ।
ਹਰ ਗੱਲ ਦਾ- ਹੁਣ ਤੁਸੀਂ ਇਹ ਦੱਸੋ, ਕਿਹੜਾ ਬੰਦਾ ਦਵਾਈ ਤੋਂ ਬਿਨਾਂ ਤੁਰਿਆ ਫਿਰਨ ਡਿਆ?
ਹਾਂ, ਸਾਰੇ ਚੱਲਦੇ ਆ ਦਵਾਈ ਨਾਲ, ਸਾਰੇ ਦਵਾਈ ਖਾਂਦੇ ਆ ਤੇ ਫੇਰ ਪੁੱਤ ਤੁਰੇ ਜਾਂਦੇ ਆ।
ਚਾਚਾ ਜੀ, ਪਰ ਨਾ ਵੀ ਹੁੰਦਾ ਕੁਛ ਪਤਾ ਵੀ ਹੁੰਦਾ, ਬਸ ਇਦਾਂ ਕਹਿ ਦੇਣਾ ਤਾਕਤ ਦੀ ਖਾਂਦਾ, ਤਾਕਤ ਦੀ ਖਾਂਦਾ।
ਬੇਟਾ, ਤਾਕਤ ਹੀ ਹੋ ਸਕਦੀ ਆ, ਹੋਰ ਬੇਟਾ ਕੋਈ ਉਹਨੂੰ ਤੇ ਕੋਈ ਰੋਗ ਹੀ ਕੋਈ ਨਹੀਂਗਾ। ਮੁੰਡੇ ਨੂੰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਨਹੀਂ ਇਹਨੂੰ।
ਤੇ ਹੁਣ ਚਾਚਾ ਜੀ ਤੁਸੀਂ ਵੇਖਣ ਹੀ ਡੇ ਕੀ ਬਣਿਆ।
ਇਹ ਤੇ ਇਦਾਂ ਹੋਇਆ ਵਾ ਵੀ ਜਿੱਦਾਂ ਕੋਈ ਇਹਨੂੰ ਨਾ ਬੜੀ ਡੂੰਘੀ ਸੋਚ ਦੇ ਵਿੱਚ ਚਲ ਗਿਆ, ਬੜੀਆਂ ਡੂੰਘੀਆਂ ਵਿਚਾਰਾਂ ਚਲ ਗਿਆ, ਇੰਨੀਆਂ ਲੰਮੀਆਂ ਸੋਚਾਂ, ਉਹਦੇ ਹਾਲਾਤ ਹੀ ਬੜੇ ਇਹਦੇ ਹੋਰ ਤਰ੍ਹਾਂ ਦੇ ਹੋਏ ਆ।
ਪਰ ਚਾਚਾ ਜੀ, ਮੇਰੇ ਨਾਲ ਤਾਂ ਉਹਨਾਂ ਨੇ ਕਦੀ ਗੱਲ ਵੀ ਨਹੀਂ ਕੀਤੀ ਤੇ ਨਾ ਮੈਨੂੰ ਪਤਾ ਜੇ, ਮੰਮੀ ਨੂੰ ਹੀ ਪਤਾ ਜੇ ਕੋਈ ਗੱਲ ਹੋਈ ਵੀ ਹੋਊਗੀ ਤੇ।
ਬੇਟਾ, ਮੇਰਾ ਤੇ ਤੇਰੇ ਨਾਲ, ਮੈਂ ਤੇ ਤੈਨੂੰ ਵੇਖਿਆ ਹੀ ਅੱਜ ਆ, ਠੀਕ ਹੈ ਨਾ? ਮੈਂ ਤੇ ਤੈਨੂੰ ਵੇਖਿਆ ਹੀ ਅੱਜ ਆ ਤੇ ਮੈਂ ਤੇ ਘਰ ਵੀ ਨਹੀਂ ਆਇਆ ਜਦੋਂ ਦਾ ਤੂੰ ਆਈ ਇਸ ਘਰ ਦੇ ਵਿੱਚ, ਤੇ ਮੈਨੂੰ ਵੀ ਤੁਸੀਂ ਪੁੱਤ ਹੁਣੀ ਵੇਖਿਆ।
ਹਾਂਜੀ ਚਾਚਾ ਜੀ। ਹਾਂਜੀ। ਹਾਂਜੀ।
ਚਲੋ ਕੋਈ ਗੱਲ ਨਹੀਂ ਗੀ, ਕਰਦੇ ਆ, ਹੋ ਜਾਊਗਾ ਠੀਕ, ਐਡੀ ਗੱਲ ਨਹੀਂ ਗੀ। ਪਰਮਾਤਮਾ ਦੇ ਗਾੜੀ ਅਰਦਾਸ ਬੇਨਤੀ ਕਰੋ, ਕੋਈ ਗੱਲ ਨਹੀਂ, ਰੱਬ ਕਰਨ ਵਾਲਾ ਸਾਰੇ ਕੰਮ। ਭਾਬੀ, ਐਨੀ ਡੋਲਣਾ ਤੂੰ ਤੇ
ਕੀ ਕਰਨਾ ਭਾਜੀ ਡੁੱਲਾਂ ਨਾ ਤੇ ਹੋਰ ਕਰਾਂ ਕੀ? ਸਾਰਾ ਘਰ ਮੇਰਾ ਉਹਦੇ ਸਿਰ ਤੇ ਆ।
ਹੈਗਾ ਹੀ ਘਰ ਦਾ ਜ਼ਿੰਮੇਵਾਰੀ ਹੁਣ ਉਹ ਆ, ਸਾਰਾ ਘਰ ਹੀ ਉਹਦੇ ਨਾਲ ਚੱਲਣਾ ਵਾ, ਉਹਦੇ ਨਾਲ ਚੱਲਣਾ ਵਾ, ਸਾਬੀ ਨਾਲ ਚੱਲਣਾ ਤੇ ਇਹ ਕੁੜੀ ਨਾਲ ਚੱਲਣਾ ਵਾ, ਹੈ ਤੇ ਇਹੋ ਹੀ ਆ ਦੋਵੇਂ ਘਰ ਦੇ ਜ਼ਿੰਮੇਵਾਰ ਹੁਣ।
ਇਹਨੂੰ ਤੇ ਮੈਂ ਬੜੀ ਵਾਰੀ ਕਿਹਾ ਵਾ, ਹੁਣ ਘਰ ਨੂੰ ਘਰ ਸਮਝ,
ਸਮਝਣਾ ਪੈਣਾ ਬੇਟਾ, ਸਮਝਣਾ ਪੈਣਾ ਤੈਨੂੰ।
ਆਪਣੇ ਘਰ ਨੂੰ ਘਰ।
ਮੈਂ ਤੈਨੂੰ ਕਹਿੰਦਾ ਵਾ ਨਾ ਕਿ ਘਰ ਦੇ ਵਿੱਚ ਕੋਈ ਸਿਆਣਾ ਆਦਮੀ ਹੈ ਨਹੀਂ ਘਰ ਘਰ ਦੇ ਵਿੱਚ, ਜਿਹਨੇ ਤੁਹਾਨੂੰ ਸਮਝਾਉਣਾ ਤੇ ਜਿਹਨੇ ਤੁਹਾਨੂੰ ਕਹਿਣਾ ਆ ਕੁਛ।
ਚਾਚਾ ਜੀ, ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ, ਪਰ ਮੰਮੀ ਹੁਣੀ ਆਪਣੀਆਂ ਗੱਲਾਂ ਨਹੀਂ ਨਾ ਦੱਸਦੇ।
ਹੂੰ
ਮੈਂ ਵੀ ਹੁਣ ਕੀ ਦੱਸਾਂ ਤੁਹਾਨੂੰ ਜੋ ਕੁਛ ਮੰਮੀ ਹੁਣੀ ਮੇਰੇ ਨਾਲ ਕਰਦੇ ਰਹੇ। ਚਾਚਾ ਜੀ, ਸਾਬੀ ਨੇ ਕਦੀ ਮੇਰੇ ਨਾਲ ਸਿੱਧੇ ਮੂੰਹ ਨਾਲ ਗੱਲ ਨਹੀਂ ਕੀਤੀ। ਜੇ ਮੈਂ ਕੋਈ ਗੱਲ ਵੀ ਕਰਨ ਲੱਗਦੀ, ਅੱਗੋਂ ਮੈਨੂੰ ਬੋਲਦੇ ਰਹੇ ਵੱਧ ਘੱਟ। ਭਾਵੇਂ ਤੁਸੀਂ ਬੇਸ਼ੱਕ ਸੁਖਵਿੰਦਰ ਚਾਚੀ ਨੂੰ ਆਵਾਜ਼ ਮਾਰ ਕੇ ਪੁੱਛ ਲਓ।
ਉਹ ਤੇ ਠੀਕ ਆ, ਪਰ ਮੈਨੂੰ ਫਿਰ ਐਂ ਲੱਗਦਾ ਵਾ ਵੀ ਉਹ ਕਾ- ਕਾਰਨ ਇਹੋ ਬਣਿਆ।
ਨਾ ਚਾਚਾ ਜੀ, ਮੈਨੂੰ ਮੇਰੀ ਮਾਂ ਨਾਲ ਗੱਲ ਕਰਨ ਦਿੰਦੇ ਸੀ।
ਮੈਨੂੰ ਐ, ਇੱਕ ਮਿੰਟ ਪੁੱਤ, ਮੇਰੀ ਗੱਲ ਸੁਣ ਲੈ। ਮੈਨੂੰ ਐਂ ਲੱਗਦਾ ਵਾ ਵੀ ਜਿੱਦਾਂ ਇਹ ਮੁੰਡਾ ਸੌਂਦਾ ਨਹੀਂ ਘਰ ਆ, ਘੱਟ ਸੌਂਦਾ ਰਿਹਾ।
ਟੈਨਸ਼ਨਾਂ ਭਾਜੀ ਮੈਂ ਤੁਹਾਨੂੰ ਦੱਸਾਂ, ਤੁਹਾਡੇ ਕੋਲ ਲੁਕਾਇਆ ਵੀ ਕੀ ਆ?
ਹਾਂ ਹਾਂਜੀ,
ਸਾਰੀਆਂ ਗੱਲਾਂ ਇਹਦੀ ਮੰਮੀ ਨਾਲ ਖੋਲ ਆਏ ਆ ਆਪਾਂ। ਇੱਕ ਹੀ ਗੱਲ ਦਾ ਬਾਰ-ਬਾਰ ਮਿਹਣਾ ਮਾਰਦੀ ਆ, ਸਾਬੀ ਤੇਰੇ ਦੋਹਰੇ ਵਿਆਹ ਹੋਇਆ, ਸਾਬੀ ਤੇਰਾ ਦੋਹਰੇ ਵਿਆਹ ਹੋਇਆ। ਇਹੋ ਹੀ ਟੈਨਸ਼ਨ ਉਹਨੂੰ ਲੈ ਕੇ ਬਹਿ ਗਈ ਆ।
ਤੇ ਫੇਰ ਕੀ ਹੋ ਗਿਆ ਦੋਹਰੇ ਵਿਆਹ ਹੋਇਆ ਤੇ?
ਜੇ ਭਾਜੀ ਆਪਾਂ ਕੋਈ
ਕੋਈ ਇਹ ਮੁੰਡਾ, ਇੱਕ ਮਿੰਟ ਲਈ ਭਾਬੀ ਖਲੋ ਜਾਓ, ਇਹ ਕੋਈ ਮੁੰਡਾ ਕੋਈ ਸਿਆਣੀ ਉਮਰ ਦਾ ਹੋ ਗਿਆ? ਸਾਬੀ ਕਿੱਡਾ ਕੁ ਸਿਆਣਾ ਹੋ ਗਿਆ ਅੱਜ ਬੇਟਾ? ਤੇਰੇ ਬੇਟਾ ਘਰ ਬਾਹਰ ਤੇ ਮੁੰਡਾ ਪਸੰਦ ਆ, ਪਹਿਲਾਂ ਮੈਨੂੰ ਇਹ ਦੱਸ ਸਭ ਤੋਂ।
ਬਸ ਮੈਂ ਇਹਨੂੰ
ਚਾਚਾ ਜੀ, ਮੈਂ ਤੇ ਸਾਰਾ ਕੁਝ ਕਰ ਲਿਆ ਐਕਸੈਪਟ ਕਿ ਠੀਕ ਆ, ਚਲੋ ਵਿਆਹਿਆ ਵੀ ਠੀਕ ਆ।
ਆ ਤੇ ਫੇਰ ਫੇਰ ਜਦੋਂ ਤੁਹਾਡੇ ਤੁਹਾਡੇ ਪਸੰਦ ਹੋ ਗਿਆ ਤੇ ਫੇਰ ਗੱਲ ਮੁੱਕ ਗਈ ਪੁੱਤ, ਫੇਰ ਤੇ ਕਾਹਦੇ ਵਾਸਤੇ ਕਹਿਣਾ ਬਾਰ-ਬਾਰ?
ਪਰ ਚਾਚਾ ਜੀ, ਉਹਨੇ ਮੇਰੇ ਨਾਲ ਕਦੀ ਗੱਲ ਹੀ ਨਹੀਂ ਕੀਤੀ, ਮੇਰੇ ਨਾਲ ਦੁੱਖ ਸੁੱਖ ਫੋਲਿਆ ਹੀ ਨਹੀਂ, ਨਾ ਹੀ ਮੰਮੀ ਮੰਮੀ ਵੀ ਮੈਨੂੰ ਗੱਲ ਗੱਲ ਤੇ ਝਿੜਕਾਂ ਮਾਰਦੇ ਰਹਿੰਦੇ। ਜੇ ਕੋਈ ਘਰ 'ਚ ਗਲਤੀ ਹੋ ਜਾਂਦੀ, ਕਸੂਰ ਹੀ ਮੇਰਾ ਨਿਕਲਦਾ ਵੀ ਤੂੰ ਹੀ ਕੀਤਾ, ਤੇਰੇ ਕਰਕੇ ਇਹ ਕੁਝ ਹੋਇਆ।
ਤੇ ਫਿਰ ਬੇਟਾ ਹੁਣ ਤੇ ਠੀਕ ਹੋਊਗਾ ਤੇ ਫੇਰ ਹੀ ਬਹਿ ਕੇ ਗੱਲ ਕਰਾਂਗੇ ਨਾ, ਹੁਣ ਤੇ ਕੀਤੀ ਨਹੀਂ ਜਾ ਸਕਦੀ ਉਹਦੇ ਨਾਲ।
ਹਾਂਜੀ ਚਾਚਾ ਜੀ, ਤਾਂ ਹੀ ਮੈਂ ਵੀ ਨਹੀਂ ਡਈ ਗੱਲ ਕਰਨ।
ਜਿਹੜੇ ਜਿਹੜੇ ਪੁੱਤ ਉਹਦੇ ਹਾਲਾਤ ਆ ਨਾ, ਉਹਦੇ ਹਾਲਾਤ ਅੱਜ ਬੜੇ ਤਰਸਯੋਗ ਆ।
ਹਾਂਜੀ।
ਛੋਟੇ ਮੋਟੇ ਹਾਲਾਤ ਨਾ ਸਮਝੀਏ, ਮਤਲਬ ਹੁਣ ਹੋ ਸਕਦਾ ਕਿਤੇ ਰਾਤ ਨੂੰ ਨਾ ਉੱਠ ਕੇ ਬਾਹਰ ਚਲਿਆ ਜਾਵੇ। ਇੱਕ ਹਾਂ
ਆਹੋ ਤੇ ਇਹੀ ਭਾਜੀ ਮੈਂ ਕਹਿੰਦੀ ਆ, ਮੇਰੀ ਕੱਲੀ ਦੀ ਰਾਖੀ ਨਾ ਕੀ ਕਰੂਗਾ? ਮੈਨੂੰ ਕਿਸੇ ਵੇਲੇ ਬੰਦੇ ਨੂੰ ਨੀਂਦ ਵੀ ਆ ਜਾਂਦੀ ਆ, ਆ ਜਾਂਦੀ ਕਿ ਨਹੀਂ ਆ ਜਾਂਦੀ?
ਆ ਜਾਂਦੀ ਆ ਜਾਂਦੀ ਆ।
ਇਹੀ ਗੱਲ ਮੈਂ ਆਨੀ ਆਂਦੀ ਮੇਰੇ ਲਾਗੇ ਸਾਬੀ ਮੇਰੇ ਨਾਲ ਕਿੰਨਾ ਦੁੱਖ ਸੁੱਖ ਸਾਂਝਾ ਕਰਦਾ ਰਿਹਾ, ਜਿਹੜਾ ਮੈਂ ਕਰਾਂ ਅੱਜ। ਇਹ ਦੱਸੋ ਨਾ ਭਾਜੀ, ਇਹ 'ਚ ਮੇਰੀ ਗਲਤੀ ਆ?
ਬੇਟਾ ਵੇਖ, ਇਹ ਆ ਤੁਹਾਡੀ ਮਾਂ ਇਸ ਵੇਲੇ, ਠੀਕ ਹੈ ਨਾ? ਮੇਰੇ ਵੱਲ ਧਿਆਨ ਦੇ ਥੋੜਾ ਜਿਹਾ।
ਹਾਂਜੀ ਚਾਚਾ ਜੀ।
ਇਹ ਆ ਤੁਹਾਡੀ ਮਾਂ, ਤੇ ਸਭ ਤੋਂ ਵੱਧ ਜਿਹੜਾ ਕੰਮ ਆ ਨਾ, ਜ਼ਿੰਮੇਵਾਰੀ ਆ ਹੁਣ ਜਿਹੜੀ, ਉਹ ਤੇਰੇ ਸਿਰ ਤੇ ਆ।
ਹਾਂਜੀ
ਘਰ ਵਾ ਸਾਰਾ ਪੁੱਤ ਤੇਰਾ ਹੁਣ ਇਸ ਵੇਲੇ, ਤੂੰ ਇਸ ਘਰ ਦੀ ਮਾਲਕ ਆ, ਠੀਕ ਹੈ ਨਾ?
ਹਾਂਜੀ
ਆਪਾਂ ਆਪਾਂ ਕਿੰਨਾ ਕਰ ਲੈਣਾ ਇਸ ਘਰ ਦੇ ਵਿੱਚ, ਜੋ ਵੀ ਕਰਨਾ ਬੱਚਿਆਂ ਨੇ ਕਰਨਾ ਸਾਰਾ ਕੰਮ ਕਾਜ ਜਿੰਨਾ ਵੀ ਹੈਗਾ ਇੱਥੋਂ।
ਹਾਂਜੀ ਚਾਚਾ।
ਤੇ ਇਹ ਹੁਣ ਕਿੰਨਾ ਇਹਨੇ ਤੇ ਆਪਣਾ ਜਿਹੜਾ ਕੰਮ ਕਰਨਾ ਸੀ ਉਹ ਤੇ ਕਰ ਦਿੱਤਾ ਪੁੱਤ, ਹੁਣ ਤੇਰਾ ਵੀ ਨਾਲ ਫਰਜ਼ ਬਣਦਾ ਵਾ। ਮੈਂ ਤੈਨੂੰ ਵੀ ਕਹਿੰਦਾ ਵਾ, ਤੂੰ ਸਾਡੀ ਬੱਚੀ ਆ, ਤੈਨੂੰ ਕੰਮ ਕਰਨਾ ਪੈਣਾ ਵਾ ਇਹ ਜ਼ਿੰਮੇਵਾਰੀ ਵਾਲਾ।
ਹੁਣ ਤੁਸੀਂ ਭਾਜੀ ਸਮਝਾਉਣ ਡੇ, ਤੁਹਾਡੀ ਗੱਲ ਤੇ ਸਮਝਣ ਦੀ ਆ ਨਾ, ਮੇਰੀ ਗੱਲ ਤੇ ਜਵਾਬ ਸਵਾਲ ਕਰੀ ਜਾਣਾ ਤੇ ਬਹਿਸੀ ਜਾਣਾ ਇਹਨੇ ਮੇਰੇ ਨਾਲ।
ਪੁੱਤ ਬਹਿਸਾਂਗੇ ਤੇ ਕੰਮ ਬੜੀ ਦੂਰ ਚਲਿਆ ਜਾਣਾ।
ਇਹ ਬਹਿਸਣ ਵਾਲਾ ਟਾਈਮ ਥੋੜਾ ਹੈਗਾ ਵਾ।
ਨਹੀਂ ਵਕਤ ਹੈਗਾ ਇਹ ਇਹ ਵਕਤ ਵਾ ਇਸ ਕੰਮ ਨੂੰ ਸੰਭਾਲਣ ਵਾਲਾ ਦਾ, ਸੰਭਾਲਣ ਵਾਲਾ ਕੰਮ ਆ, ਸੰਭਾਲਣਾ ਪੈਣਾ ਤੁਹਾਨੂੰ। ਤਕੜੇ ਹੋ ਕੇ ਪੁੱਤ ਸੰਭਾਲਣਾ ਪੈਣਾ।
ਠੀਕ ਹੈ ਚਾਚਾ ਜੀ।
ਮੇਰੀ ਗੱਲ ਮੇਰੀ ਗੱਲ ਮੰਨੇਗਾ ਤੂੰ ਤੂੰ ਇਸ ਗੱਲ ਨੂੰ?
ਜਿੱਦਾਂ ਹਾਂਜੀ, ਜਿੱਦਾਂ ਤੁਸੀਂ ਕਹੋਗੇ, ਕੋਈ ਨਹੀਂ ਚਾਚਾ ਜੀ, ਉਦਾਂ ਮੈਂ ਮੰਨ ਲੂੰਗਾ।
ਇਹ ਮੰਨਣੀ ਪੈਣੀ ਆ ਪੁੱਤ ਤੈਨੂੰ। ਹਾਂ, ਉਹਨਾਂ ਚਿਰ ਗੱਡੀ ਨਹੀਂ ਚੱਲਣੀ ਆਪਣੀ, ਨਹੀਂ ਕੰਮ ਖਰਾਬ ਹੋ ਜਾਣਾ ਸਾਰਾ ਹੀ।
ਹਾਂਜੀ, ਕੋਈ ਨਹੀਂ ਚਾਚਾ ਜੀ।
ਤੇ ਚਲੋ ਮੈਂ ਵੀ ਜਾਂਦਾ ਵਾਂ ਤੇ ਜਾ ਕੇ ਤੇ ਮੈਂ ਵੀ ਡਾਕਟਰ ਦਾ ਪਹਿਲਾਂ ਪਤਾ ਕਰਦਾ ਆ ਵੀ ਆਹ ਰੋਗ ਆ।
ਹਾਂਜੀ।
ਹਾਂਜੀ।
ਹਾਂ, ਜਾ ਕੇ ਉਹਨੂੰ ਪਤਾ ਕਰੂੰਗਾ ਤੇ ਜਾਂ ਉਹਦਾ ਕੋਈ ਟੈਲੀਫੋਨ ਨੰਬਰ ਕਾਰਡ ਕੂਡ ਲੱਭਦਾ ਕਿਸੇ ਕੋਲ।
ਬਾਕੀ ਗੱਲ ਭਾਜੀ ਇਹ ਗੱਲ ਜ਼ਰੂਰ ਸੋਚਿਓ, ਪੈਸੇ ਦੀ ਨਾ ਟੈਨਸ਼ਨ ਲਿਓ, ਮੇਰਾ ਪੁੱਤ ਠੀਕ ਹੋਣਾ ਚਾਹੀਦਾ ਮੈਨੂੰ।
ਹੂੰ ਪੈਸੇ ਅਸੀਂ ਲਾ ਲਾਂਗੇ ਆਪੇ ਹੀ, ਪੈਸਿਆਂ ਦੀ ਤੁਹਾਨੂੰ ਬਹੁਤੀ ਲੋੜ ਨਹੀਂ ਗੀ।
ਹਾਂਜੀ ਹਾਂਜੀ, ਬਸ ਕੋਈ ਗੱਲ ਨਹੀਂ ਆ ਜਿੰਨੇ।
ਹਾਂ ਤੇ ਚਲੋ ਕੋਈ ਗੱਲ ਨਹੀਂ, ਪੈਸਿਆਂ ਦੀ ਨਹੀਂ ਕੋਈ ਕਿੱਡੀ ਵੱਡੀ ਗੱਲ, ਪੈਸੇ ਭਾਬੀ ਅਸੀਂ ਕਰ ਲਾਂਗੇ। ਪੈਸਿਆਂ ਦਾ ਹੁਣ ਇਹਨੂੰ ਕੁੜੀ ਨੂੰ ਕੀ ਕਹੀਏ, ਤੁਹਾਡੇ ਕੋਲ ਵੀ ਕਿੰਨੇ ਕਾ ਕਿਤੇ ਅੱਗੇ ਤੇ ਮਹਾ ਕੰਮ ਕੀਤਾ ਸਾਰਾ ਬੜੇ ਜ਼ੋਰ ਨਾਲ ਸਾਰਾ ਤੁਸੀਂ, ਤੇ ਘਰ ਤੇ ਘਰ ਤੇ ਮਹਾ ਤੁਹਾਡਾ ਚੱਲਣ ਡਿਆ।
ਨਹੀਂ, ਚਲੋ ਕੋਈ ਨੀ, ਕੋਈ ਨਹੀਂ ਭਾਜੀ, ਰਲ ਮਿਲ ਕੇ ਸਾਰਾ ਕਰ ਲਾਂਗੇ।
ਹਾਂ ਨਹੀਂ ਕੋਈ ਨਹੀਂ, ਪੈਸਿਆਂ ਦਾ ਕਰ ਲਾਂਗੇ, ਠੀਕ ਆ। ਤੇ ਚਲੋ ਮੈਂ ਤੇ ਗੁੱਡੀ ਵੀ ਅੱਜ ਵੇਖੀ, ਗੁੱਡੀ ਤੇ ਚਲੋ ਚੰਗੀ ਆ, ਮੈਨੂੰ ਤਾਂ ਸਿਆਣੀ ਲੱਗਦੀ, ਸੂਝਵਾਨ ਲੱਗਦੀ ਆ, ਪੜ੍ਹੀ ਲਿਖੀ ਆ ਲੱਗਦੀ। ਤੇ ਚਲੋ ਕੋਈ ਗੱਲ ਨਹੀਂ ਪੁੱਤ, ਆਪਣੇ ਪੇਕਿਆਂ ਦਾ ਵੀ ਸਹਿਯੋਗ ਲੈਣਾ ਨਾਲ, ਠੀਕ ਹੈ ਨਾ?
ਠੀਕ ਹੈ ਚਾਚਾ ਜੀ।
ਉਹਨਾਂ ਦਾ ਸਹਿਯੋਗ ਚਾਹੀਦਾ ਨਾਲ ਤੇਰੇ ਜ਼ਰੂਰ, ਕਿਉਂਕਿ ਕੰਮ ਇੱਕ ਜਾਣੇ ਦਾ ਨਹੀਂਗਾ, ਇਹਨਾਂ ਦਾ ਨਹੀਂਗਾ ਕੰਮ, ਇਹ ਤੁਹਾਡੀ ਮੰਮੀ ਦਾ ਕੰਮ ਨਹੀਂਗਾ, ਸਾਰਿਆਂ ਦਾ।
ਹਾਂਜੀ।
ਤੁਹਾਡੇ ਪੇਕਾ ਪਰਿਵਾਰ ਵੀ ਨਾਲ ਲੈ ਕੇ ਉਹਨਾਂ ਨੂੰ ਚੱਲਣਾ ਪੈਣਾ, ਆਪਣੀ ਮਾਤਾ ਨੂੰ ਤੈਨੂੰ ਨਾਲ ਲੈ ਕੇ ਚੱਲਣਾ ਪੈਣਾ।
ਠੀਕ ਹੈ ਚਾਚਾ ਜੀ, ਕੋਈ
ਤੈਨੂੰ ਆਪਣੇ ਪਰਿਵਾਰ ਸਮੇਤ ਇਹਨਾਂ ਦੇ ਨਾਲ ਦੁੱਖ ਜਿਹੜਾ ਵਾ ਨਾ, ਦੁੱਖ ਹੋਇਆ ਵੇਲੇ ਬਹੁਤ ਵੱਡਾ, ਇਹਦਾ ਕੰਮ ਜਿਹੜਾ ਕਰਨਾ ਪੈਣਾ। ਤੇ ਚਲੋ ਠੀਕ ਆ ਪੁੱਤ, ਮੈਂ ਫਿਰ ਚੱਲਦਾ ਵਾਂ।
ਹਾਂਜੀ, ਠੀਕ ਹੈ ਚਾਚਾ ਜੀ।
ਤੇ ਚੰਗਾ ਪੁੱਤ, ਮੈਂ ਚੱਲਦਾ ਫਿਰ। ਹੈਂ ਆ ਨਹੀਂ ਨਹੀਂ
ਰਹਿਣ ਦਿਓ ਚਾਚਾ ਜੀ।
ਭਾਜੀ ਰਹਿਣ ਦੋ, ਕੋਈ ਗੱਲ ਨਹੀਂ ਆ।
ਉਹ ਨਹੀਂ ਨਹੀਂ ਬੇਟਾ, ਤੇਰਾ ਸ਼ਗਨ ਵਾ, ਤੂੰ ਸਾਡੀ ਬੱਚੀ ਆ।
ਥੋੜੇ ਦੇ ਦਿਓ ਚਾਚਾ ਜੀ ਕੋਈ।
ਨਹੀਂ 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 ਬੇਟਾ, ਨਹੀਂ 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 ਕੋਈ ਗੱਲ ਨਹੀਂ, ਥੋੜੇ ਜਿਹਾ ਕਿਤੇ ਕਿੰਨੇ ਕਾ।
ਰਹਿਣ ਦੋ ਭਾਜੀ, ਵੈਸੇ ਥੋੜੇ ਕਰ ਦੋ।
ਤੇ ਠੀਕ ਆ, ਚਲੋ ਫਿਰ ਕੋਈ ਨਹੀਂ, ਫਿਰ ਮੈਂ ਵੇਖਦਾ ਹੈਂ। ਹਾਂ ਚਲੋ ਮੈਂ ਰੱਖਦਾ ਰੱਖਦਾ ਰੱਖਦਾ, ਕੋਈ ਨਹੀਂ।
ਹਾਂਜੀ, ਧਿਆਨ ਰੱਖਿਓ ਤੁਸੀਂ।